ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ। ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਟਰੈਕਟਰ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਕੋਈ ਵੀ ਟਰੈਕਟਰ ਵੇਚਣਾ ਜਾਂ ਖਰੀਦਣਾ ਹੋਵੇ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੇ ਕਿਸੇ ਵੀਰ ਨੇ ਕੋਈ ਟਰੈਕਟਰ ਵੇਚਣਾ, ਉਹਦੀਆਂ ਪੰਜ ਸੱਤ ਫੋਟੋਆਂ ਤੇ ਬਣਦੀ ਜਾਣਕਾਰੀ ਆਪਣੇ ਨੰਬਰ ਤੇ ਭੇਜ ਦਿਓ, ਆਪਾਂ ਤੁਹਾਡੀ ਐਡ ਵੀਰੇ ਸਾਡੇ ਚੈਨਲ ਤੇ ਲਾ ਦਾਂਗੇ। ਆਪਣਾ ਜਿਹੜਾ ਨੰਬਰ ਆ ਸਕਰੀਨ ਤੇ ਚੱਲ ਰਿਹਾ, ਇਹ ਤੇ ਤੁਸੀਂ ਫੋਟੋ ਪਾ ਕੇ ਆਪਦੀ ਐਡ ਲਵਾ ਸਕਦੇ ਹੋ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਖਰੀਦਣਾਗਾ ਤਾਂ ਆਪਾਂ ਨੂੰ ਕਮੈਂਟ ਕਰ ਦਿਓ, ਆਪਾਂ ਉਹਦੀ ਵੀਡੀਓ ਪਾ ਦਾਂਗੇ। ਅੱਜ ਗੱਲ ਕਰਾਂਗੇ ਸਵਰਾਜ ਸੱਤ ਸੌ ਪੈਂਤੀ ਐਫ ਈ, ਟਰੈਕਟਰ ਵਿਕਾਊ ਹੈ। ਟਰੈਕਟਰ ਵੀ ਦੋ ਹਜ਼ਾਰ ਦੋ ਮਾਡਲ ਦਾ ਹੈਗਾ, ਸੱਤ ਸੌ ਪੈਂਤੀ ਆ ਉਤੋਂ। ਬਾਈ ਕਹਿੰਦੇ ਕੰਮ ਸਾਰਾ ਓਕੇ ਦੀ ਰਿਪੋਰਟ ਕਰਾਇਆ ਹੋਇਆ, ਪਚਵੰਜਾ ਪਿੱਛੇ ਲਿੰਕਾਂ ਲੁੰਕਾਂ ਸਾਰਾ ਵਿੱਚੋਂ ਇੱਕ ਤਰ੍ਹਾਂ ਦਾ ਕਹਿੰਦੇ ਅੱਠ ਸੌ ਪਚਵੰਜਾ ਹੈ। ਕੰਮ ਬਹੁਤ ਕਰਾਇਆ ਹੋਇਆ, ਰੇਡੀਏਟਰ ਨਵਾਂ, ਪੰਪ ਨਵਾਂ, ਪਿੱਛੇ ਲਿੰਕਾਂ ਲੁੰਕਾਂ, ਟਾਇਰ ਸਵਰਾਜ ਇਹ 'ਚ ਪੈਂਤੀ ਚੋਂ ਬਾਰਾਂ ਦੇ ਆਉਂਦੇ ਨੇ, ਬਾਈਆਂ ਨੇ ਤੇਰਾਂ ਛੇ ਅਠਾਈ ਦੇ ਪਵਾਏ ਹੋਏ ਨੇ। ਪਚਾਸੀ ਪੈਸੇ ਟਾਇਰ ਨੇ ਅਪੋਲੋ ਦੇ। ਇੰਜਨ ਦਾ ਪੂਰਾ ਕੰਮ ਐਨ ਓਕੇ ਦੀ ਰਿਪੋਰਟ ਹੋਇਆ ਹੋਇਆ, ਕਹਿੰਦੇ ਜੇ ਚਲਾ ਕੇ ਬਾਹ ਕੇ ਚੈੱਕ ਕਰ ਲੈਣ, ਪੂਰੀ ਤਸੱਲੀ ਦਿੰਦੇ ਨੇ ਬਾਈ। ਜਿਵੇਂ ਬਾਈਆਂ ਨੇ ਦੱਸਿਆ ਆਪਾਂ ਨੂੰ ਵੀ ਇੰਜਨ ਉਂਜਨ ਦਾ ਕੰਮ ਪੂਰਾ ਹੋਇਆ ਹੋਇਆ, ਕਹਿੰਦਾ ਬਾਬਾ ਕੋਈ ਬਲੋ ਨਹੀਂ, ਕੋਈ ਬਾਜ ਨਹੀਂ, ਵਧੀਆ ਕੰਡੀਸ਼ਨ 'ਚ ਟਰੈਕਟਰ ਵੀਰਾਂ ਲਵਿਆ ਹੈਗਾ। ਦੋ ਹਜ਼ਾਰ ਦੋ ਮਾਡਲ ਦਾ, ਪੰਜਾਬ ਦਾ ਨੰਬਰ ਹੈ, ਪਚਾਸੀ ਪੈਸੇ ਟਾਇਰ ਨੇ, ਤੇਰਾਂ ਛੇ ਅਠਾਈ ਪੋਲੋ ਕੰਪਨੀ ਦੇ। ਬਾਕੀ ਟਰੈਕਟਰ ਲੈਣ ਸਮੇਂ ਚਲਾ ਕੇ ਬਾਹ ਕੇ ਚੈੱਕ ਕਰ ਲਿਓ ਬਈ। ਸੈਲਫ ਸਟਾਰਟ ਹੈ, ਰੇਡੀ ਰੂਡੀਟਰ ਨਵਾਂ, ਸਾਰਾ ਕੁਛ। ਏਰੀਆ ਬਾਈਆਂ ਦਾ ਬਾਈ ਸੰਗਰੂਰ ਹੈ। ਇਹ ਟਰੈਕਟਰ ਸੰਗਰੂਰ ਏਰੀਏ ਵਿੱਚ ਵੀਰੇ, ਘਾਬਦਾਂ ਪਿੰਡ ਆ ਬਾਈਆਂ ਦਾ। ਸੰਗਰੂਰ ਏਰੀਏ ਵਿੱਚ ਘਾਬਦਾਂ ਪਿੰਡ ਟਰੈਕਟਰ ਖੜਾ ਗਾ। ਜਿਹੜਾ ਮਾਲਕ ਵੀਰਾਂ ਨੰਬਰ ਨੀਚੇ ਟਾਈਟਲ ਦੇ ਵਿੱਚ ਪਾਇਆ, ਉਹ ਤੇ ਫੋਨ ਕਰਕੇ ਤੁਸੀਂ ਟਰੈਕਟਰ ਦੀ ਬਾਕੀ ਦੀ ਜਾਣਕਾਰੀ ਪੁੱਛ ਸਕਦੇ ਹੋ ਤੇ ਬਾਈਆਂ ਤੋਂ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦਾ ਰੇਟ ਹੈਗਾ ਵੀਰੇ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ, ਦੋ ਲੱਖ ਪੰਦਰਾਂ ਹਜ਼ਾਰ ਟਰੈਕਟਰ ਦੀ ਕੀਮਤ ਹੈ। ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਸੋਨੂੰ ਕਿੰਨੇ ਕੁ ਦਾ ਲੱਗਦਾ, ਕਮੈਂਟ ਕਰਕੇ ਦੱਸ ਦਿਓ ਜਾਂ ਮਾਲਕ ਵੀਰਾਂ ਨੂੰ ਦੱਸ ਦਿਓ, ਤੇ ਬਾਕੀ ਆਪਦੇ ਹਿਸਾਬ ਨਾਲ ਦੇਖ ਲਓ ਬਾਈ ਕੀ ਗੱਲਬਾਤ ਆ ਹਨਾ। ਤੇ ਜਿਹੜੇ ਤੁਹਾਡੇ ਯਾਰ ਮਿੱਤਰ ਸੱਤ ਸੌ ਪੈਂਤੀ ਲੈਣ ਨੂੰ ਕਹਿੰਦੇ ਨੇ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ। ਧੰਨਵਾਦ ਸਾਰੇ ਵੀਰਾਂ ਦਾ। ਮਿਲਦੇ ਆਂ ਵੀਰੇ ਕੱਲ੍ਹ ਨੂੰ ਨਵੀਂ ਵੀਡੀਓ ਨਾਲ।